ਇਹਦਾ ਨਹੀਂ, 29/7 ਨੂੰ ਚੱਕ ਲੋਟਾ ਪਿੰਡ ਦੇ ਵਿੱਚ ਮਾਰਨਿੰਗ ਟਾਈਮ ਤੇ ਕੋਈ 9:30, 9:45 ਵਜੇ ਫਾਇਰਿੰਗ ਹੋਈ ਸੀ, ਜਿਹਦੇ ਵਿੱਚ ਜਸਪ੍ਰੀਤ ਦੇ ਗੋਲੀਆਂ ਗਾਲੀਆਂ ਮਾਰ ਕੇ ਬੰਦੇ, ਅਨਨੋਨ ਬੰਦੇ ਸੀ ਉਸ ਵੇਲੇ, ਉਹ ਗੋਲੀਆਂ ਮਾਰ ਕੇ ਭੱਜ ਗਏ। ਉਹ ਅਸੀਂ 138 ਨੰਬਰ ਮੁਕੱਦਮਾ ਦਰਜ ਕਰਕੇ ਉਹਦੇ 'ਚ ਕੁਝ ਮੁਲਜ਼ਮ ਅਸੀਂ ਅਰੈਸਟ ਕੀਤੇ ਆ। ਅੱਜ ਸਲੀਮ ਨਾਂ ਦੇ ਮੁਲਜ਼ਮ, ਜਿਹੜਾ ਕਿ ਜਿਹਦਾ ਇੱਕ 27 ਐਵੀਡੈਂਸ ਐਕਟ ਫਰਦ ਇਨਸਾਫ ਹੁੰਦਾ ਸਾਡਾ, ਉਹਦੇ 'ਚ ਉਹਨੇ ਜੋ ਇਨਸਾਫ ਕੀਤਾ ਸੀਗਾ, ਉਸ ਪਿਸਟਲ ਦੀ ਰਿਕਵਰੀ ਕਰਨ ਵਾਸਤੇ ਇੰਸਪੈਕਟਰ ਸਾਹਿਬ, ਮੁੱਖ ਅਫਸਰ ਥਾਣਾ ਮਾਛੀਵਾੜਾ ਸਾਹਿਬ ਜਦੋਂ ਉਹਨੂੰ ਲੈ ਕੇ ਆਏ, ਆਹ ਪਿਛਲੇ ਪਾਸੇ ਤੁਸੀਂ ਦੇਖੋ ਜਿੱਥੇ ਉਹਨੇ ਛੁਪਾ ਕੇ ਲੁਕੋ ਕੇ ਰੱਖਿਆ ਹੋਇਆ ਸੀ। ਜਦੋਂ ਉਹਨੇ ਆਪਣੇ ਹੱਥਾਂ ਦੇ ਨਾਲ ਰਿਕਵਰੀ ਕਰਵਾ ਕੇ ਉਹ ਪਿਸਟਲ ਤੋਂ ਬਾਅਦ ਵਾਪਸ ਜਾਣ ਲੱਗੇ ਤਾਂ ਉਹਨੇ ਇੰਸਪੈਕਟਰ ਸਾਹਿਬ ਦੇ ਨਾਲ ਸਕਫਲਿੰਗ ਕਰਕੇ, ਮਤਲਬ ਆਪਣੇ ਇਹਨਾਂ ਦਾ ਪਿਸਟਲ ਖੋਹ ਕੇ ਭੱਜਣ ਦੀ ਕੋਸ਼ਿਸ਼ ਕੀਤੀ ਇੰਸਪੈਕਟਰ ਨੇ।
ਜੀ।
ਉਹਦੇ ਵਿੱਚ ਇਮੀਡੀਏਟ ਆਪਣਾ ਬਚਾਅ ਦੇ ਪੱਖ ਦੇ ਵਿੱਚ ਤੇ ਪਲੱਸ ਕਿ ਉਹ ਭੱਜ ਨਾ ਜਾਵੇ ਤੇ ਇਹਨਾਂ ਫਾਇਰ ਹੋਇਆ ਜਿਹੜਾ ਉਹਦੇ ਲੱਤ ਦੇ ਵਿੱਚ ਲੱਗਿਆ। ਤੇ ਬਾਕੀ ਫਿਰ ਉਹਨੂੰ ਇਮੀਡੀਏਟ ਨਾਲ ਸਾਡੇ ਸੀਆਈ ਇੰਸਪੈਕਟਰ ਸਾਹਿਬ ਸੀਗੇ, ਸੀਆਈ ਇੰਸਪੈਕਟਰ ਸਾਹਿਬਾਨ ਵੀ ਸੀਗੇ ਪਾਰਟੀ, ਤੇ ਇਮੀਡੀਏਟ ਉਹ ਲੈ ਕੇ ਗਏ ਆ ਉਹਨੂੰ ਸਿਵਲ ਹਸਪੀਟਲ ਦੇ ਵਿੱਚ, ਤੇ ਜਿੱਥੇ ਹੁਣ ਐਮਰਜੈਂਸੀ ਹੁਣੀ ਉਹਨੇ ਜਦੋਂ ਫਰਦ ਇਨਕਸ਼ਾਫ ਸਾਹਮਣੇ ਕੀਤਾ ਤੇ ਫਿਰ ਉਹਦੇ ਮੁਤਾਬਕ ਰਿਕਵਰੀ ਕਰਾਣੀ ਬਹੁਤ ਜ਼ਰੂਰੀ ਸੀ। ਤੇ ਜਿੱਥੇ ਅਸੀਂ ਹੁਣ ਮੌਕਾ ਦੇਖਣ ਵਾਸਤੇ ਜਦੋਂ ਕੰਟਰੋਲ ਰੂਮ ਸਾਨੂੰ ਪਤਾ ਲੱਗਿਆ ਤੇ ਅਸੀਂ
ਉਹਦੇ ਕਿੱਥੇ ਉਹਦੀ ਪਹਿਚਾਣ ਸਲੀਮ ਵਜੋਂ ਜਾਂ ਵਾਸੀ ਕਿੱਥੋਂ?